ਜੀ, ਮੈਂ ਤੁਹਾਨੂੰ ਆਪਣੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇਣ ਲੱਗਿਆ। ਮੇਰਾ ਨਾਮ ਕੁਲਦੀਪ ਸਿੰਘ ਖਾਲਸਾ ਤੇ ਪਿੰਡ ਮੇਰਾ ਸੁਲਤਾਨਪੁਰ ਪਧਰਾਵਾਂ, ਮਲੇਰਕੋਟਲੇ ਦੇ ਲਾਗੇ ਪੈਂਦਾ ਗਾ। ਤੇ ਆਪਾਂ ਨੇ ਨਵਾਂ ਚੈਨਲ ਜੋ ਬਣਾਇਆ KHALSADEEP ਦੇ ਨਾਂ ਤੇ, ਤੁਸੀਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਤੇ ਪਿਆਰ ਕਰਿਓ ਜੀ। ਤੇ ਆਜੋ ਫਿਰ ਬਾਕੀ ਗੱਲਾਂ ਅੱਗੇ ਵੀਡੀਓ 'ਚ ਕਰਦੇ ਹਾਂ। ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਾਂ ਨੇ ਨਵਾਂ ਚੈਨਲ ਆਪਣਾ KHALSADEEP ਦੇ ਨਾਂ ਤੇ ਬਣਾਇਆ ਸੀਗਾ ਤੇ ਪਹਿਲਾਂ ਵੀ ਵੀਡੀਓ ਪਾ ਕੇ ਤੁਹਾਨੂੰ ਦੱਸਿਆ ਸੀਗਾ। ਅੱਜ ਆਪਾਂ ਪਹਿਲਾ ਬਲੌਗ ਬਣਾਉਣ ਲੱਗੇ ਹਾਂ, ਤੁਹਾਨੂੰ ਦੱਸਦੇ ਹਾਂ ਆਪਾਂ ਵੀ ਅੱਜ ਆਪਾਂ ਕੀ ਕੰਮ ਕਰਦੇ ਹਾਂ। ਤੇ ਸਾਰਿਆਂ ਨੂੰ ਰਿਕੁਐਸਟ ਆ ਵੀ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੱਧ ਤੋਂ ਵੱਧ ਲਾਈਕ ਕਰਨਾ, ਸਪੋਰਟ ਕਰਨਾ ਜੀ। ਆਜੋ ਫਿਰ ਤੁਹਾਨੂੰ ਦਿਖਾਈਏ। ਆਹ ਦੇਖੋ ਜੀ, ਆਪਾਂ ਮਿਲਕ ਬਦਾਮ ਬਣਾ ਰਹੇ ਹਾਂ, ਠੀਕ ਆ। ਇਹ ਆਪਾਂ ਇਹਦੇ 'ਚ 3 ਕੁ ਲੀਟਰ ਦੁੱਧ ਪਾਇਆ ਹੋਇਆ ਤੇ ਇਹਦੇ ਵਿੱਚ ਹੁਣ ਆਪਾਂ ਉਹਨੂੰ ਉਬਾਲੀ ਆ ਗਈ ਤੇ ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਵਾਂਗੇ। ਇਹ ਥੋੜ੍ਹਾ ਦੁੱਧ ਲਿਆ ਸੀ, ਇਹਦੇ ਵਿੱਚ ਥੋੜ੍ਹਾ ਜਿਹਾ ਅਰਾਰੋਟ ਪਾਇਆ ਸੀਗਾ ਤੇ ਇੱਕ ਆਪਣੇ ਕਸਟਰਡ ਪਾਊਡਰ ਪਾਇਆ ਸੀਗਾ। ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾਉਣ ਲੱਗੇ ਹਾਂ। ਹੁਣ ਉਬਾਲੀ ਆ ਚੁੱਕੀ ਆ। ਆਪਣੀ ਵੀਡੀਓ ਨੂੰ ਦੇਖਦੇ ਰਹੋ ਅੱਗੇ ਤੋਂ ਅੱਗੇ, ਤੁਹਾਨੂੰ ਦਿਖਾਵਾਂਗੇ ਵੀ ਆਪਾਂ ਕੀ ਕੰਮ ਕਰਦੇ ਹਾਂ। ਆਹ ਆਪਣਾ ਹੁਣ ਦੇਖੋ ਮਿਲਕ ਬਦਾਮ ਬਣ ਕੇ ਤਿਆਰ ਹੋ ਗਿਆ ਤੇ ਇਹ ਤੋਂ ਬਾਅਦ ਆਪਾਂ ਇਹਨਾਂ ਨੂੰ ਬੋਤਲਾਂ 'ਚ ਭਰਾਂਗੇ। ਬੋਤਲਾਂ 'ਚ ਭਰ ਕੇ ਫਿਰ ਆਪਾਂ ਤੁਹਾਨੂੰ ਅੱਗੇ ਦਿਖਾਵਾਂਗੇ, ਆਪਾਂ ਆਪਣੇ ਕੰਮ 'ਤੇ ਚੱਲਾਂਗੇ। ਹਾਂਜੀ, ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਜੀ ਆਪਾਂ ਕੀ ਕੰਮ ਕਰਦੇ ਹਾਂ। ਆਪਾਂ ਭੈਣੀ ਸਾਹਿਬ ਦੀ ਕੁਲਫੀ ਲਾਉਂਦੇ ਹਾਂ, ਤੁਹਾਨੂੰ ਦੱਸ ਵੀ ਦਿੰਦੇ ਹਾਂ। ਤੇ ਆਪਾਂ ਮਿਲਕ ਬਦਾਮ ਬਣਾ ਕੇ ਹਟੇ ਹਾਂ। ਇਹ ਤੋਂ ਬਾਅਦ ਆਪਾਂ ਹੁਣ ਅੱਗੇ ਚੱਲਾਂਗੇ ਆਪਣੀ ਗੱਡੀ ਕੋਲੇ। ਗੱਡੀ ਕੋਲੇ ਜਾਵਾਂਗੇ, ਤੁਹਾਨੂੰ ਦਿਖਾਵਾਂਗੇ ਆਪਾਂ ਗੱਡੀ ਕਿੱਥੇ ਲਾਉਂਦੇ ਹਾਂ, ਕਿਵੇਂ ਰੋਡ 'ਤੇ ਖੜ੍ਹਦੇ ਹਾਂ, ਕਿਵੇਂ ਵੇਚਦੇ ਹਾਂ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਆਪਣੀ ਵੀਡੀਓ ਨੂੰ ਤੁਸੀਂ ਪਿਆਰ ਕਰਦੇ ਰਹੋ, ਇੱਦਾਂ ਹੀ ਪਿਆਰ ਦਿੰਦੇ ਰਹੋ। ਤੇ ਤੁਹਾਨੂੰ ਪਤਾ ਜਦੋਂ ਆਪਾਂ ਨਵਾਂ ਚੈਨਲ ਬਣਾਇਆ ਹੁੰਦਾ, ਆਪਾਂ ਨੂੰ ਪਤਾ ਨਹੀਂ ਹੁੰਦਾ ਵੀ ਕੀ ਕਹਿਣਾ ਕੀ ਨਹੀਂ ਕਹਿਣਾ। ਤੇ ਤੁਸੀਂ ਸਾਨੂੰ ਪਿਆਰ ਕਰਨਾ ਤੇ ਸਾਨੂੰ ਅੱਗੇ ਚੈਨਲ ਸਾਡਾ ਗਰੋ ਕਰੇ ਤੇ ਵੱਧ ਤੋਂ ਵੱਧ ਸਪੋਰਟ ਕਰਨਾ। ਆਓ ਤੁਹਾਨੂੰ ਅੱਗੇ ਦਿਖਾਵਾਂਗੇ ਫਿਰ ਹੁਣ। ਆਹ ਦੇਖ ਲਓ, ਆਹ ਖੜ੍ਹੀ ਹੈ ਗੱਡੀ ਆਪਣੀ ਭੈਣੀ ਸਾਹਿਬ ਦੀ। ਆਹ ਆਪਣੀ ਮੱਝ ਖੜ੍ਹੀ ਆ, ਦੇਖ ਲਓ ਡੰਗਰ ਖੜ੍ਹੇ ਆਪਣੇ। ਆਹ ਆਪਣੀ ਗੱਡੀ ਆ। ਹੁਣ ਆਪਾਂ ਚੱਲੇ ਹਾਂ, ਗੱਡੀ ਲਾਵਾਂਗੇ ਜਾ ਕੇ ਰੋਡ 'ਤੇ, ਠੀਕ ਆ ਜੀ। ਇਹ ਫਰਿੱਜ ਆਪਣੀ ਫਰਿੱਜ ਰੱਖੀ ਹੈ ਵਿੱਚ ਕੁਲਫੀਆਂ ਵਾਸਤੇ ਤੇ ਆਹ ਫਰਿੱਜ ਰੱਖੀ ਇੱਕ, ਇਹ ਮਿਲਕ ਬਦਾਮ ਵਾਸਤੇ, ਇਹ 'ਚ ਮਿਲਕ ਬਦਾਮ ਰੱਖਿਆ ਹੁੰਦਾ, ਠੀਕ ਆ ਜੀ। ਇਹ ਫਰਿੱਜ ਆਪਣੀ ਹੈਗੀ ਆ, ਥੋੜ੍ਹੀ ਮਹਿੰਗੀ ਹੁੰਦੀ ਹੈ ਫਰਿੱਜ, 70,000 ਦੀ ਹੈ। ਇੱਕ ਵਾਰੀ ਚਾਰਜ ਕਰ ਲਈਦੀ ਆ, ਫਿਰ ਉੱਥੇ ਜਾ ਕੇ ਖੜ੍ਹ ਜਾਈਦਾ, ਸ਼ਾਮ ਨੂੰ ਆਉਂਦੇ ਆ। ਇਹ 4-5 20 ਘੰਟੇ ਕੱਢ ਜਾਂਦੀ ਆ ਇਹ, ਠੀਕ ਆ ਜੀ। ਬਾਕੀ ਤੁਹਾਨੂੰ ਗੱਲਾਂ ਉੱਥੇ ਜਾ ਕੇ ਦੱਸਦੇ ਆ, ਦਿਖਾਉਂਦੇ ਆ ਵੀ ਗੱਡੀ ਕਿੱਥੇ ਲਾਉਂਦੇ ਆ ਆਪਾਂ, ਠੀਕ ਆ ਜੀ। ਆਹ ਲਓ, ਗੱਡੀ ਕੱਢਤੀ ਆਪਾਂ ਨੇ ਘਰੋਂ, ਹੁਣ ਚੱਲੇ ਆ ਆਪਾਂ ਰੋਡ ਤੇ, ਉੱਥੇ ਜਾ ਕੇ ਲਾਵਾਂਗੇ ਗੱਡੀ ਆ ਭੰਡਾ ਆਪਣਾ, ਠੀਕ ਆ ਜੀ।
ਤੇ ਚੱਲੇ ਆਪਾਂ, ਰੱਬ ਸੁੱਖ ਰੱਖੇ, ਆਪਣੀ ਅੱਜ ਕਲੈਕਸ਼ਨ ਵਧੀਆ ਹੋ ਜਾਵੇ। ਤੁਸੀਂ ਵੀ ਕਰਿਓ ਆਪਣੇ ਤੇ ਦੁਆ ਕਰਿਓ ਵੀ ਆਪਣੀ ਕਲੈਕਸ਼ਨ ਵਧੀਆ ਹੋ ਜਾਵੇ। ਪਿੰਡ ਚੋਂ ਕੱਢ ਚੁੱਕੇ ਹਾਂ ਗੱਡੀ ਆਪਾਂ ਤੇ ਉਹ ਸਾਹਮਣੇ ਰੋਡ ਦੀਂਹਦਾ ਗਾ, ਗੇਟ ਬਣਿਆ ਹੋਇਆ। ਆਹ ਦੇਖ ਲਓ, ਆਪਣੇ ਪਿੰਡ ਦਾ ਗੇਟ ਬਣਿਆ ਹੋਇਆ, ਮੇਨ ਗੇਟ। ਆਹ ਵੱਡਾ ਰੋਡ ਆ ਗਿਆ। ਆਹ ਦੇਖੋ ਆਪਣੇ ਪਿੰਡ ਦਾ ਬੱਸ ਸਟੈਂਡ। ਠੀਕ ਹੈ ਜੀ, ਹੁਣ ਆਪਾਂ ਚੱਲੇ ਆਂ ਅੱਗੇ, ਜਾ ਕੇ ਰੋਡ ਤੇ ਗੱਡੀ ਲਾਵਾਂਗੇ ਆਪਾਂ, ਫਿਰ ਕਰਦੇ ਆਂ ਗੱਲ। ਆਹ ਦੇਖੋ, ਆਪਾਂ ਲਾਤੀ ਗੱਡੀ ਆ ਕੇ ਰੋਡ ਦੇ ਉੱਪਰ ਤੇ ਇਹ ਆਪਣੀ ਲੋਕੇਸ਼ਨ ਜਿੱਥੇ ਆਪਾਂ ਖੜਦੇ ਆਂ। ਦੇਖੋ, ਆਹ ਰੋਡ ਆਉਂਦਾ ਰਾਏਕੋਟ ਤੋਂ ਤੇ ਆਹ ਰੋਡ ਆਉਂਦਾ ਮਲੇਰਕੋਟਲੇ ਤੋਂ। ਇੱਥੇ ਗੱਡੀ ਆਪਣੀ ਲਾਈ ਹੋਈ ਆ ਰੋਡ ਦੇ ਉੱਪਰ, ਇੱਥੇ ਖੜਦੇ ਆ ਆਪਾਂ। ਤੇ ਇਹ ਖੱਟੜਾ ਪਿੰਡ ਪੈਂਦਾ ਨਾਲ, ਖੱਟੜਾ ਪਿੰਡ ਮਲੇਰਕੋਟਲੇ ਤੋਂ ਜਦੋਂ ਆਪਾਂ ਆਉਂਦੇ ਆ 3 ਕੁ ਕਿਲੋਮੀਟਰ ਅੱਗੇ ਆ। ਤੁਹਾਨੂੰ ਲੋਕੇਸ਼ਨ ਦੱਸਤੀ, ਜੇ ਕਈ ਵਾਰ ਆਉਣ ਦੀ ਲੋੜ ਪਵੇ ਤਾਂ ਤੁਸੀਂ ਆ ਸਕਦੇ ਹੋ। ਠੀਕ ਆ ਜੀ, ਸਾਰਿਆਂ ਦਾ ਧੰਨਵਾਦ। ਤੇ ਆਪਣੀ ਗੱਡੀ ਇੱਥੇ ਲੱਗਦੀ ਆ, ਜੇ ਕਈ ਵਾਰ ਲੋੜ ਪਵੇ ਤੁਸੀਂ ਆ ਸਕਦੇ ਹੋ। ਤੇ ਮਿਲਦੇ ਆ ਅਗਲੇ ਵੀਡੀਓ 'ਚ।